ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਚਾਰ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਦੇਖੋ, ਛੋਟੀ ਛੋਟੀ ਜਾਲੀ ਬਣਦੀ ਹੈ ਇਸ ਤਰ੍ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸ਼ਾਲ, ਸਟਾਲ, ਮਫਲਰ, ਸਕੀਵੀ ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਲਈ ਕੁੰਡੇ ਲੈਣੇ, ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, ਠੀਕ ਹੈ। ਉਲਟੀ ਸਾਈਡ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ। ਦੋਨਾਂ ਪਾਸਿਆਂ ਤੋਂ ਡਿਜ਼ਾਈਨ ਬਹੁਤ ਹੀ ਸੋਹਣਾ ਦਿਖਾਈ ਦਿੰਦਾ। ਇਸ ਲਈ ਜਿਹੜਾ ਆਪਾਂ ਇਹਨੂੰ ਸ਼ਾਲ, ਸਟਾਲ, ਬੇਬੀ ਬਲੈਂਕਟ ਤੇ ਵੀ ਯੂਜ਼ ਕਰ ਸਕਦੇ ਹਾਂ। ਜਦੋਂ ਆਪਾਂ ਸ਼ਾਲ ਸਟਾਲ ਲਈ ਇਹ ਡਿਜ਼ਾਈਨ ਆ ਜਿਹੜਾ ਬਣਾਉਣਾ, ਤਾਂ ਆਪਾਂ ਸਲਾਈਆਂ ਮੋਟੀਆਂ ਲੈਣੀਆਂ, ਮੋਟੀ ਪੱਛਮ ਤੇ ਮੋਟੀਆਂ ਸਲਾਈਆਂ ਤੇ ਜਿਹੜਾ ਇਹ ਡਿਜ਼ਾਈਨ ਬਣਾਉਣਾ। ਜਿਵੇਂ ਮੈਂ ਤੁਹਾਨੂੰ ਇਹ ਬੇਬੀ ਵੂਲ ਆ ਮੇਰੇ ਕੋਲ, ਦਸ ਨੰਬਰ ਸਲਾਈਆਂ ਤੇ ਬਣਾ ਕੇ ਦਿਖਾ ਰਹੀ ਹਾਂ, ਤਾਂ ਤੁਸੀਂ ਜਿਵੇਂ ਸੱਤ ਨੰਬਰ, ਅੱਠ ਨੰਬਰ, ਨੌਂ ਨੰਬਰ ਇਸ ਤਰ੍ਹਾਂ ਮੋਟੀਆਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਜੇਕਰ ਜੈਕਟ ਵਗੈਰਾ ਤੇ ਬਣਾਉਣਾ ਤਾਂ ਦਸ ਨੰਬਰ ਸਲਾਈਆਂ ਤੇ ਇਹਨੂੰ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਲਈ ਜਿਹੜੇ ਮੈਂ ਇੱਥੇ ਸਿੰਗਲ ਕੁੰਡੇ ਪਾਏ ਆ, ਬਾਰਡਰ ਦੇ ਤੌਰ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਜਿਵੇਂ ਇਸ ਤਰ੍ਹਾਂ ਕੁੰਡੇ ਪਾਉਣ ਤੋਂ ਬਾਅਦ ਬਾਰਡਰ ਬਣਾ ਲੈਣਾ, ਬਟਨ ਪੱਟੀ ਵੀ ਇਸ ਤਰ੍ਹਾਂ ਚਲਾ ਸਕਦੇ ਹਾਂ। ਉੱਪਰ ਕੋਈ ਹੋਰ ਡਿਜ਼ਾਈਨ ਜਾਂ ਤੁਸੀਂ ਸਿੱਧੀਆਂ ਸਲਾਈਆਂ ਦੀ ਬਣਾਈ ਜਿਹੜੀ ਬਣਾ ਸਕਦੇ ਹੋ। ਇਸ ਨੂੰ ਕਿਵੇਂ ਸੈੱਟ ਕਰਨਾ ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਜਿਸ ਤਰ੍ਹਾਂ ਵੀ ਤੁਹਾਨੂੰ ਵਧੀਆ ਲੱਗੇ ਉਸੇ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ। ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ, ਸਾਰਾ ਇਹੀ ਡਿਜ਼ਾਈਨ ਬਣਾ ਸਕਦੇ ਆ। ਨੀਚੇ ਕੋਈ ਹੋਰ ਬਾਰਡਰ ਬਣਾਉਣਾ ਉਹ ਬਣਾ ਸਕਦੇ ਹਾਂ, ਉੱਪਰ ਇਸ ਡਿਜ਼ਾਈਨ ਨੂੰ ਬਣਾ ਸਕਦੇ ਹਾਂ, ਲੌਂਗ ਜੈਕਟ ਬਣਾ ਸਕਦੇ ਹਾਂ। ਸਿੰਗਲ ਕੁੰਡੇ ਮੈਂ ਆਪਣੇ ਚੈਨਲ ਤੇ ਜਿਹੜੇ ਪਾਉਣੇ ਦੱਸੇ ਆ, ਪਰ ਫਿਰ ਵੀ ਮੈਂ ਤੁਹਾਨੂੰ ਇੱਥੇ ਦੱਸ ਦਿੰਦੀ ਹਾਂ ਸਿੰਗਲ ਥ੍ਰੈਡ ਨਾਲ ਕੁੰਡੇ ਪਾਉਣੇ। ਦੇਖੋ, ਇਸ ਡਿਜ਼ਾਈਨ ਨੂੰ ਬਣਾਉਣ ਲਈ ਮੈਂ ਇਸ ਤਰ੍ਹਾਂ ਕੁੰਡੇ ਪਾਏ ਆ, ਛੱਬੀ ਕੁੰਡੇ ਪਾਏ ਮੈਂ, ਠੀਕ ਹੈ। ਇਸ ਤਰ੍ਹਾਂ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਇੱਥੇ ਮੈਂ ਤੁਹਾਨੂੰ ਬਾਰਾਂ ਕੁੰਡਿਆਂ ਤੇ ਡਿਜ਼ਾਈਨ ਬਣਾ ਕੇ ਦਿਖਾਉਂਗੀ, ਕਿਉਂਕਿ ਜਦੋਂ ਆਪਾਂ ਇਹ ਡਿਜ਼ਾਈਨ ਨੂੰ ਸਟਾਰਟ ਕਰਨਾ ਤਾਂ ਇੱਕ ਬੇਸਿਕ ਰੋ ਬਣਾਉਣੀ ਹੁੰਦੀ ਹੈ, ਉਸ ਤੋਂ ਬਾਅਦ ਚਾਰ ਸਲਾਈਆਂ ਨੂੰ ਰਿਪੀਟ ਕਰਦੇ ਜਾਣਾ, ਠੀਕ ਹੈ। ਜਦੋਂ ਤੁਸੀਂ ਇਸ ਤਰ੍ਹਾਂ ਕੁੰਡੇ ਪਾਉਂਗੇ ਤਾਂ ਦੇਖੋ ਸਿੱਧੀ ਸਾਈਡ ਇਸ ਤਰ੍ਹਾਂ ਆ ਜਾਂਦੀ ਹੈ ਆਪਣੀ, ਠੀਕ ਹੈ। ਉਲਟੀ ਸਾਈਡ ਤੋਂ ਬੁਣਾਈ ਸ਼ੁਰੂ ਕਰਨੀ ਹੈ ਇਹਦੀ। ਬੇਸਿਕ ਰੋ ਆਪਾਂ ਬਣਾਉਣੀ ਹੈ, ਬੇਸਿਕ ਰੋ ਕਹਿ ਲਓ ਜਾਂ ਫਾਊਂਡੇਸ਼ਨ ਰੋ ਕਹਿ ਲਓ, ਪਹਿਲਾਂ ਆਪਾਂ ਬਣਾਉਣੀ ਹੈ, ਉਸ ਤੋਂ ਬਾਅਦ ਚਾਰ ਸਲਾਈਆਂ ਨੂੰ ਰਿਪੀਟ ਕਰਨਾ। ਕੁੰਡੇ ਪਾਉਣ ਤੋਂ ਬਾਅਦ ਹੁਣ ਇਸ ਤਰ੍ਹਾਂ ਪਹਿਲੀ ਸਿਲਾਈ ਬੇਸਿਕ ਰੋ ਸਿਰਫ ਇੱਕ ਵਾਰ ਆਪਾਂ ਰਿਪੀਟ ਕਰਨੀ ਹੈ। ਬਾਰਾਂ ਕੁੰਡਿਆਂ ਤੇ ਇੱਥੇ ਮੈਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਉਣੀ ਹੈ। ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ। ਜਿੰਨੇ ਵੀ ਇਵਨ ਨੰਬਰ ਵਿੱਚ ਤੁਸੀਂ ਕੁੰਡੇ ਲਏ ਹੋਣਗੇ ਸਾਰੇ ਇਸ ਤਰ੍ਹਾਂ ਸਿੱਧੇ ਬਣਾ ਲੈਣੇ ਆ, ਠੀਕ ਹੈ। ਇਹ ਸਿਲਾਈ ਸਿਰਫ ਆਪਾਂ ਇੱਕ ਵਾਰ ਬਣਾਵਾਂਗੇ ਉਲਟੀ ਸਾਈਡ ਤੋਂ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ ਫਸਟ ਰੋ ਰਾਈਟ ਸਾਈਡ ਤੋਂ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ ਆਪਣਾ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਆਪਾਂ ਪਿੱਛੇ ਹੀ ਰੱਖਣਾ ਇਸ ਤਰ੍ਹਾਂ, ਇੱਕ ਕੁੰਡਾ ਸਲਿੱਪ ਕਰਨਾ ਇਸ ਤਰ੍ਹਾਂ, ਠੀਕ ਹੈ। ਸਲਿੱਪ ਕਰਨ ਤੋਂ ਬਾਅਦ ਜਿਹੜੀ ਆਪਣੀ ਹੁਣ ਲੈਫਟ ਨੀਡਲ ਹੈ, ਨੀਚੇ ਤੋਂ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਉਠਾਉਣਾ, ਠੀਕ ਹੈ। ਫਿਰ ਇਹਨੂੰ ਸਿੱਧਾ ਬਣਾ ਦੇਣਾ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਇਹ ਕੁੰਡਾ ਜਿਹੜਾ ਉਠਾਇਆ ਸੀ ਇਹਨੂੰ ਉਤਾਰ ਦੇਣਾ। ਥ੍ਰੈਡ ਕਰਾਂਗੇ ਅੱਗੇ, ਫਿਰ ਇੱਕ ਕੁੰਡਾ ਉਲਟਾ, ਵਾਧੂ ਕੁੰਡਾ ਉਤਾਰ ਕੇ ਇੱਕ ਸਲਿੱਪ ਕੀਤਾ, ਫਿਰ ਇੱਕ ਕੁੰਡਾ ਉਠਾ ਕੇ ਬਣਾਇਆ, ਫਿਰ ਇੱਕ ਉਲਟਾ। ਅੱਗੇ ਫਿਰ ਇਸੇ ਤਰ੍ਹਾਂ ਆਪਾਂ ਰਿਪੀਟ ਕਰਾਂਗੇ। ਹੁਣ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਸਲਿੱਪ, ਨੀਚੇ ਤੋਂ ਕੁੰਡਾ ਇਸ ਤਰ੍ਹਾਂ ਉਠਾਉਣਾ ਆਪਾਂ, ਦੇਖੋ ਇਹਨੂੰ ਸਿੱਧਾ ਬਣਾ ਲੈਣਾ, ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਉਲਟਾ।
ਥ੍ਰੈਡ ਕਰਨਾ ਪਿੱਛੇ, ਇੱਕ ਸਲਿੱਪ ਇਸ ਤਰ੍ਹਾਂ, ਨੀਚੇ ਤੋਂ ਕੁੰਡਾ ਉਠਾਉਣਾ ਆਪਾਂ ਇਸ ਤਰ੍ਹਾਂ, ਫਿਰ ਇਹਨੂੰ ਸਿੱਧਾ ਬਣਾ ਲੈਣਾ। ਥ੍ਰੈਡ ਕਰਨਾ ਅੱਗੇ, ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਕਰਨਾ ਪਿੱਛੇ, ਇੱਕ ਸਲਿੱਪ, ਫਿਰ ਇੱਕ ਨੀਚੇ ਤੋਂ ਕੁੰਡਾ ਉਠਾ ਕੇ ਬਣਾਉਣਾ ਸਿੱਧਾ ਕੁੰਡਾ। ਦੁਬਾਰਾ ਫਿਰ ਇੱਕ ਉਲਟਾ, ਥ੍ਰੈਡ ਪਿੱਛੇ, ਇੱਕ ਸਲਿੱਪ, ਇੱਕ ਕੁੰਡਾ ਨੀਚੇ ਤੋਂ ਇਸ ਤਰ੍ਹਾਂ ਉਠਾ ਕੇ ਬਣਾਇਆ। ਲਾਸਟ ਤੇ ਆਪਣਾ ਇੱਕ ਉਲਟਾ ਆ ਜਾਊ, ਇੱਕ ਸਿੱਧਾ ਆ ਜਾਊ ਕੰਨੀ ਵਾਲਾ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੇਖੋ, ਵਾਧੂ ਕੁੰਡਾ ਉਤਾਰ ਕੇ ਇੱਕ ਕੁੰਡਾ ਆਪਾਂ ਸਲਿੱਪ ਕੀਤਾ, ਫਿਰ ਨੀਚੇ ਤੋਂ ਕੁੰਡਾ ਉਠਾ ਕੇ ਬਣਾਇਆ, ਠੀਕ ਹੈ। ਫਿਰ ਇੱਕ ਕੁੰਡਾ ਉਲਟਾ, ਫਿਰ ਇੱਕ ਸਲਿੱਪ, ਇੱਕ ਨੀਚੇ ਤੋਂ ਉਠਾਇਆ ਕੁੰਡਾ, ਇੱਕ ਉਲਟਾ, ਫਿਰ ਇੱਕ ਸਲਿੱਪ, ਇੱਕ ਨੀਚੇ ਤੋਂ ਕੁੰਡਾ ਉਠਾ ਕੇ ਬਣਾਇਆ, ਇੱਕ ਉਲਟਾ, ਫਿਰ ਇੱਕ ਸਲਿੱਪ, ਇੱਕ ਨੀਚੇ ਤੋਂ ਕੁੰਡਾ ਉਠਾ ਕੇ ਬਣਾਇਆ, ਠੀਕ ਹੈ, ਇੱਕ ਉਲਟਾ, ਫਿਰ ਸਲਿੱਪ, ਫਿਰ ਕੁੰਡਾ ਉਠਾ ਕੇ ਬਣਾਇਆ, ਫਿਰ ਉਲਟਾ, ਲਾਸਟ ਤੇ ਇੱਕ ਸਿੱਧਾ ਆ ਗਿਆ। ਇੱਕ ਇੱਕ ਕੁੰਡਾ ਆਪਣਾ ਇੱਥੇ ਵੱਧ ਗਿਆ, ਠੀਕ ਹੈ। ਦੋ ਦੋ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣ ਗਏ। ਤਾਂ ਹੁਣ ਆ ਗਿਆ ਆਪਾਂ ਸੈਕਿੰਡ ਰੋ ਰੋਂਗ ਸਾਈਡ ਤੇ। ਰੋਂਗ ਸਾਈਡ ਤੇ ਆਪਾਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਦੇਖੋ, ਇਹ ਸਿੱਧਾ ਕੁੰਡਾ ਦਿਖਾਈ ਦੇ ਰਿਹਾ ਆਪਾਂ ਨੂੰ, ਸਿੰਗਲ ਕੁੰਡਾ ਹੈ, ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਠੀਕ ਹੈ। ਹੁਣ ਇਹ ਆਪਾਂ ਨੂੰ ਦੋ ਕੁੰਡੇ ਦਿਖਾਈ ਦੇ ਰਹੇ ਆ, ਥ੍ਰੈਡ ਪਿੱਛੇ ਹੀ ਰੱਖਣਾ ਆਪਾਂ ਇਸ ਸਿਲਾਈ 'ਚ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ। ਜਿਹੜਾ ਕੁੰਡਾ ਆਪਾਂ ਨੀਚੇ ਉਠਾਇਆ ਸੀ, ਇੱਕ ਕੁੰਡਾ ਆਪਣੇ ਕੋਲ ਵਧਿਆ ਸੀ, ਹੁਣ ਇੱਥੇ ਘਟ ਗਿਆ, ਠੀਕ ਹੈ। ਹੁਣ ਇਹ ਸਿੰਗਲ ਦਿਖਾਈ ਦਿੰਦਾ, ਇਹਨੂੰ ਸਿੱਧਾ ਬਣਾ ਲਾਂਗੇ। ਇਹ ਦੋ ਦਿਖਾਈ ਦਿੰਦੇ ਆ, ਦੋ ਦਾ ਇੱਕ ਕਰ ਦਿਆਂਗੇ। ਇਹ ਸਿੰਗਲ ਦਿਖਾਈ ਦਿੰਦਾ ਸਿੱਧਾ ਕੁੰਡਾ, ਇਹਨੂੰ ਸਿੱਧਾ ਬਣਾ ਦਿਆਂਗੇ। ਇਹ ਦੋ ਦਿਖਾਈ ਦਿੰਦੇ ਆ, ਦੋ ਦਾ ਇੱਕ ਸਿੱਧਾ ਕੁੰਡਾ, ਠੀਕ ਹੈ। ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਇੱਕ ਕੁੰਡਾ ਜਿਹੜਾ ਸਿੰਗਲ ਦਿਖਾਈ ਦਿੰਦਾ ਸਿੱਧਾ, ਦੋ ਦਿਖਾਈ ਦਿੰਦੇ ਆ, ਦੋ ਦਾ ਇੱਕ ਬਣਾ ਦਿਆਂਗੇ ਸਿੱਧਾ ਕੁੰਡਾ। ਦੇਖੋ ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਵਾਧੂ ਕੁੰਡਾ ਉਲਟਾ ਬਣਾ ਲਾਂਗੇ ਲਾਸਟ ਵਾਲਾ, ਠੀਕ ਹੈ। ਸਟਾਰਟਿੰਗ ਤੇ ਆਪਣੇ ਇੱਕ ਸਿੱਧਾ ਆਇਆ ਸੀ, ਲਾਸਟ ਤੇ ਦੋ ਦਾ ਇੱਕ, ਠੀਕ ਹੈ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਤਾਂ ਰਾਈਟ ਸਾਈਡ ਤੋਂ ਆਪਾਂ ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਡਿਜ਼ਾਈਨ ਦੀ ਇੱਥੇ ਜਗ੍ਹਾ ਚੇਂਜ ਹੋਊਗੀ। ਪਹਿਲਾਂ ਆਪਾਂ ਇੱਥੇ ਇੱਕ ਕੁੰਡਾ ਸਲਿੱਪ ਕੀਤਾ ਸੀ ਪਹਿਲੀ ਸਿਲਾਈ 'ਚ, ਤੀਸਰੀ ਸਿਲਾਈ 'ਚ ਥ੍ਰੈਡ ਅੱਗੇ ਕਰਕੇ ਇੱਕ ਉਲਟਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਪਿੱਛੇ, ਫਿਰ ਇੱਕ ਸਲਿੱਪ, ਫਿਰ ਨੀਚੇ ਤੋਂ ਕੁੰਡਾ ਉਠਾਵਾਂਗੇ ਇਸ ਤਰ੍ਹਾਂ, ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ, ਇੱਕ ਸਲਿੱਪ, ਇੱਕ ਨੀਚੇ ਤੋਂ ਕੁੰਡਾ ਉਠਾ ਕੇ ਇਸ ਤਰ੍ਹਾਂ ਉਹਨੂੰ ਸਿੱਧਾ ਬਣਾ ਲਾਂਗੇ, ਠੀਕ ਹੈ। ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ, ਇੱਕ ਸਲਿੱਪ, ਨੀਚੇ ਤੋਂ ਕੁੰਡਾ ਉਠਾ ਕੇ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ, ਇੱਕ ਸਲਿੱਪ, ਨੀਚੇ ਤੋਂ ਕੁੰਡਾ ਇਸ ਤਰ੍ਹਾਂ ਉਠਾਉਣਾ, ਇਹਨੂੰ ਸਿੱਧਾ ਬਣਾ ਲੈਣਾ, ਠੀਕ ਹੈ। ਇੱਕ ਉਲਟਾ, ਥ੍ਰੈਡ ਪਿੱਛੇ, ਇੱਕ ਸਲਿੱਪ, ਲਾਸਟ ਤੇ ਇੱਕ ਨੀਚੇ ਤੋਂ ਕੁੰਡਾ ਉਠਾ ਕੇ ਸਿੱਧਾ ਬਣਾ ਲੈਣਾ। ਲਾਸਟ ਵਾਲਾ ਕੰਨੀ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ। ਦੇਖਿਓ ਜਿਹੜੇ ਇਹਦੇ ਸਟਾਰਟਿੰਗ 'ਚ ਕੁੰਡੇ ਜਿਹੜੇ ਆਪਣੇ ਇੱਥੇ ਉਲਟਾ ਆਇਆ ਤੇ ਲਾਸਟ ਤੇ ਨੀਚੇ ਤੋਂ ਉਠਾ ਕੇ ਬਣਾਇਆ, ਠੀਕ ਹੈ। ਹੁਣ ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਲਟੀ ਸਾਈਡ ਦੀਆਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਜਦੋਂ ਦੂਸਰੀ ਸਿਲਾਈ ਬਣਾਈ ਸੀ ਉਲਟੀ ਸਾਈਡ ਤੋਂ ਤਾਂ ਆਪਾਂ ਇੱਕ ਸਿੱਧਾ ਬਣਾਇਆ ਸੀ ਪਹਿਲਾਂ ਇੱਥੇ। ਹੁਣ ਇੱਥੇ ਇਹ ਦੋ ਕੁੰਡੇ ਦਿਖਾਈ ਦੇ ਰਹੇ ਆ ਚੌਥੀ ਸਿਲਾਈ 'ਚ। ਪਹਿਲਾਂ ਆਪਾਂ ਦੋ ਦਾ ਇੱਕ ਬਣਾਵਾਂਗੇ, ਫਿਰ ਜਿਹੜਾ ਸਿੰਗਲ ਦਿਖਾਈ ਦਿੰਦਾ ਇਹ ਬਣਾਵਾਂਗੇ ਇੱਕ ਸਿੱਧਾ, ਫਿਰ ਦੋ ਦਾ ਇੱਕ ਬਣਾਵਾਂਗੇ, ਥ੍ਰੈਡ ਪਿੱਛੇ ਹੀ ਰੱਖਣਾ ਆਪਾਂ, ਸਿੰਗਲ ਦਿਖਾਈ ਦਿੰਦਾ ਇੱਕ ਬਣਾਵਾਂਗੇ ਸਿੱਧਾ। ਸਾਰੀ ਸਿਲਾਈ ਉਸੇ ਤਰ੍ਹਾਂ ਕੰਪਲੀਟ ਕਰਨੀ ਹੈ, ਬਸ ਸਟਾਰਟਿੰਗ ਤੇ ਲਾਸਟ ਤੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਈ ਹੈ। ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ, ਲਾਸਟ ਤੇ ਇੱਕ ਸਿੱਧਾ ਆ ਗਿਆ। ਦੇਖੋ ਇਸ ਤਰ੍ਹਾਂ ਸਟਾਰਟਿੰਗ 'ਚ ਦੋ ਦਾ ਇੱਕ ਆਇਆ ਸੀ, ਲਾਸਟ ਤੇ ਇੱਕ ਸਿੱਧਾ ਆ ਗਿਆ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ। ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਜਦੋਂ ਦੁਬਾਰਾ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਾਂਗੇ ਤਾਂ ਉਸੇ ਤਰ੍ਹਾਂ ਕਰ ਲੈਣੀ ਹੈ। ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਇੱਕ ਸਲਿੱਪ, ਇੱਕ ਕੁੰਡਾ ਉਠਾ ਕੇ ਫਿਰ ਇੱਕ ਉਲਟਾ, ਫਿਰ ਇੱਕ ਸਲਿੱਪ, ਕੁੰਡਾ ਉਠਾ ਕੇ, ਫਿਰ ਇੱਕ ਉਲਟਾ, ਸਲਿੱਪ, ਕੁੰਡਾ ਉਠਾ ਕੇ, ਉਲਟਾ, ਸਲਿੱਪ, ਕੁੰਡਾ ਉਠਾ ਕੇ, ਉਲਟਾ, ਸਲਿੱਪ, ਕੁੰਡਾ ਉਠਾ ਕੇ, ਠੀਕ ਹੈ। ਪਹਿਲੀ ਸਿਲਾਈ ਦੁਬਾਰਾ ਸ਼ੁਰੂ ਕਰ ਲੈਣੀ ਹੈ। ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਜਦੋਂ ਆਪਾਂ, ਤਾਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਜਾਊਗਾ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ, ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੌਖਾ ਤੇ ਸੋਹਣਾ ਡਿਜ਼ਾਈਨ ਲੈ ਕੇ। ਧੰਨਵਾਦ।